ਮਾਨਯੋਗ ਜਸਟਿਨ ਟਰੂਡੋ, ਜੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਵੱਲੋਂ ਮੈਨੂੰ ਪਾਰਲੀਮੈਂਟ ਦੇ ਵਿੱਚ ਨਿਵਾਜਿਆ ਗਿਆ, ਸਨਮਾਨਿਤ ਕੀਤਾ ਗਿਆ। ਨਾ ਸਿਰਫ ਸਨਮਾਨਿਤ ਕੀਤਾ ਕਿ ਉਹਨਾਂ ਨੇ ਆਪਣੀਆਂ ਜਿੰਨੀਆਂ ਵੀ ਸੋਸ਼ਲ ਸਾਈਟਸ ਨੇ, ਫੇਸਬੁੱਕ, ਟਵਿੱਟਰ ਜਾਂ ਜਿੱਥੇ ਵੀ ਇੰਸਟਾ ਤੇ, ਉਹਨਾਂ ਨੇ ਸ਼ੇਅਰ ਕੀਤੀ ਕਿ ਇਹ ਪੰਜਾਬ ਦਾ ਸਾਡਾ ਮਾਣ। ਹਾਂਜੀ, ਜੇ ਮੈਂ ਸ਼ੁਰੂਆਤ ਕੀਤੀ ਸੀ ਤਕਰੀਬਨ 25 ਸਾਲ ਪਹਿਲਾਂ ਅੱਜ ਤੋਂ, ਸੱਤਾਂ ਅਜੂਬਿਆਂ ਦੇ ਮਾਡਲ ਬਣਾਏ, ਫਿਰ ਹੌਲੀ ਹੌਲੀ ਕਾਫੀ ਸਾਰੇ ਵਰਲਡ ਫੇਮਸ ਹੋਰ ਰੈਪਲੀਕਾਸ ਤਿਆਰ ਕੀਤੇ, ਵਾਈਟ ਹਾਊਸ ਦਾ ਮਾਡਲ ਬਣਾਇਆ। ਫਿਰ 2009-10 ਤੋਂ ਧਾਰਮਿਕ ਸਥਾਨਾਂ ਦੇ ਮਾਡਲ, ਪੰਜਾ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਉਸ ਤੋਂ ਬਾਅਦ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨ ਸ੍ਰੀ ਦਰਬਾਰ ਸਾਹਿਬ ਜਾਂ 400 ਸਾਲ ਪੁਰਾਣਾ ਸ੍ਰੀ ਦਰਬਾਰ ਸਾਹਿਬ। ਲੇਕਿਨ ਜੋ ਸਭ ਤੋਂ ਜ਼ਿਆਦਾ ਮੈਨੂੰ ਦੁਨੀਆ ਦੇ ਵਿੱਚ ਪਿਆਰ, ਸਤਿਕਾਰ, ਅਦਬ ਮਿਲਦਾ, ਜਦੋਂ ਮੈਂ ਜੂਨ 1984 ਸ੍ਰੀ ਅਕਾਲ ਤਖਤ ਸਾਹਿਬ ਦਾ ਘੱਲੂਘਾਰੇ ਵਾਲਾ ਮਾਡਲ, ਵਰਲਡ ਦੇ ਕਈ ਅਜਾਇਬ ਘਰਾਂ 'ਚ ਤੁਸੀਂ ਦੇਖਿਆ ਸ਼ੋਭਿਤ ਹੈ, ਉਹ ਜਦੋਂ ਬਣਾਉਂਦੇ ਤਾਂ ਅੱਖਾਂ ਮੇਰੀਆਂ ਵੀ ਨਮ ਹੁੰਦੀਆਂ ਤੇ ਸੰਗਤਾਂ ਵੀ ਭਾਵੁਕ ਹੁੰਦੀਆਂ ਨੇ, ਨਾਲੇ ਸ਼ੁਕਰਾਨਾ ਕਰਦੀਆਂ ਨੇ ਕਿ ਗੁਰੂ ਸਾਹਿਬ ਨੇ ਕਿਸੇ ਦੀ ਤਾਂ ਡਿਊਟੀ ਲਾਈ ਹੈ ਜਿਹੜਾ ਸਾਡੇ ਪੰਥ ਦੇ ਦਰਦ ਨੂੰ ਸੰਗਤਾਂ ਦੇ ਸਾਹਮਣੇ ਲਿਆ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਨਾਓ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਅਕਸਰ ਹੀ ਅਸੀਂ ਆਪਣੇ ਨੌਜਵਾਨਾਂ ਨੂੰ ਅਲੱਗ ਕਿੱਤੇ ਦੇ ਨਾਲ ਜੁੜਿਆ ਹੋਇਆ ਵੇਖਦੇ ਹਾਂ, ਜਿਸ ਕਰਕੇ ਸਾਡਾ ਪੰਜਾਬ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਕ ਅਲੱਗ ਹੀ ਨਾਮ ਤੋਂ ਵੀ ਪਛਾਣਿਆ ਜਾਂਦਾ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣੇ ਝੰਡੇ ਗੱਡਦੇ ਨੇ ਅਤੇ ਝੰਡੇ ਗੱਡਣ ਤੋਂ ਬਾਅਦ ਆਪਣਾ ਵੱਖਰਾ ਜਿਹੜਾ ਹੈ ਮੁਕਾਮ ਹਾਸਲ ਜ਼ਰੂਰ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਨੌਜਵਾਨ, ਉਸ ਨੌਜਵਾਨ ਨਾਲ ਮਿਲਾਉਣ ਜਾ ਰਿਹਾ ਕਿ ਜਿਸ ਵੱਲੋਂ ਆਪਣੀ ਕਿਰਤ ਕਮਾਈ ਦੇ ਨਾਲ ਵਿਦੇਸ਼ ਦੀ ਧਰਤੀ ਤੇ ਆਪਣਾ ਪੂਰਾ ਡੰਕਾ ਜਿਹੜਾ ਹੈ ਵਜਾਇਆ ਗਿਆ ਔਰ ਦੇਸ਼ ਦੀਆਂ ਪਾਰਲੀਮੈਂਟ ਵੱਲ ਵਿੱਚ ਵੀ ਜਾ ਕੇ ਉਹਨਾਂ ਨੂੰ ਆਨਰ ਜਿਹੜਾ ਹੈ ਉਹ ਕੀਤਾ ਗਿਆ। ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰੀਤ ਜੀ, ਜਿਸ ਤਰ੍ਹਾਂ ਮੈਂ ਕਿਹਾ ਕਿ ਪੰਜਾਬੀ ਜਿੱਥੇ ਜਾਂਦੇ ਨੇ ਆਪਣਾ ਨਾਮ ਵੱਖਰਾ ਉਹਨਾਂ ਦਾ ਸੁਨਹਿਰੇ ਅੱਖਰਾਂ 'ਤੇ ਲਿਖਿਆ ਜਾਂਦਾ। ਕੋਈ ਵੀ ਸਾਡਾ ਪੰਜਾਬੀ ਹੋਵੇ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਤੁਸੀਂ ਜਿੱਥੇ ਤੱਕ ਮਰਜ਼ੀ ਤੁਸੀਂ ਦੇਖ ਲਓ। ਕਿਸ ਤਰ੍ਹਾਂ ਦਾ ਲੱਗਦਾ ਜਦੋਂ ਬੀਇੰਗ ਏ ਸਿੱਖ ਕੈਨੇਡਾ ਦੇ ਵਿੱਚ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਹੋ ਔਰ ਪੇਪਰ ਆਰਟਿਸਟ ਦੇ ਨਾਮ ਤੋਂ ਜਿਹੜਾ ਹੈ, ਇੰਟਰਨੈਸ਼ਨਲ ਪੇਪਰ ਆਰਟਿਸਟ ਦੇ ਨਾਂ ਤੇ ਤੁਹਾਨੂੰ ਕੁਝ ਲੋਕ ਸੰਬੋਧਨ ਕਰਦੇ ਆ?
ਬਿਲਕੁਲ ਜੀ, ਇਹ ਬਹੁਤ ਪਰਮਾਤਮਾ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ ਕਿ ਇਸ ਨਿਮਾਣੇ ਕਲਾਕਾਰ ਨੂੰ ਉਹਨਾਂ ਨੇ ਨਿਵਾਜਿਆ ਕਿਉਂਕਿ ਪਿਛਲੇ ਤਕਰੀਬਨ 25 ਸਾਲਾਂ ਤੋਂ ਇਸ ਕਲਾ ਦੇ ਨਾਲ ਜੁੜੇ ਹੋਏ ਹਾਂ।
ਜੀ,
ਪਹਿਲਾਂ ਪੰਜਾਬ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਤਕਰੀਬਨ 20 ਸਾਲ ਇੱਥੇ ਕਲਾ ਦੇ ਜੌਹਰ ਦਿਖਾਏ ਗਏ, ਵੱਖ-ਵੱਖ ਕੰਟਰੀਆਂ ਦੇ ਵਿੱਚ ਵਿਜ਼ਿਟ ਕੀਤਾ ਤੇ ਪਿਛਲੇ ਤਕਰੀਬਨ 2.5-3 ਸਾਲਾਂ ਤੋਂ ਹੁਣ ਕੈਨੇਡਾ ਰਹਿ ਰਹੇ ਹਾਂ। ਤੇ ਮੈਨੂੰ ਜਿਸ ਤਰ੍ਹਾਂ ਹੁਣ ਤੁਸੀਂ ਜ਼ਿਕਰ ਕੀਤਾ, ਜ਼ਿਕਰ ਕਰੀਏ, ਜ਼ਿਕਰ ਕਰਨਾ ਵੀ ਬਣਦਾ, ਜਦੋਂ ਇੱਕ ਦਸਤਾਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਰੋਸ਼ਨ ਹੁੰਦਾ ਤਾਂ ਜ਼ਿਕਰ ਕਰਨਾ ਵੀ ਬਣਦਾ ਕਿ ਪਿਛਲੇ ਸਾਲ ਮਾਨਯੋਗ ਜਸਟਿਨ ਟਰੂਡੋ, ਜੋ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਸਨ, ਉਹਨਾਂ ਵੱਲੋਂ ਮੈਨੂੰ ਪਾਰਲੀਮੈਂਟ ਦੇ ਵਿੱਚ ਨਿਵਾਜਿਆ ਗਿਆ, ਸਨਮਾਨਿਤ ਕੀਤਾ ਗਿਆ। ਨਾ ਸਿਰਫ ਸਨਮਾਨਿਤ ਕੀਤਾ ਕਿ ਉਹਨਾਂ ਨੇ ਆਪਣੀਆਂ ਜਿੰਨੀਆਂ ਵੀ ਸੋਸ਼ਲ ਸਾਈਟਸ ਨੇ, ਫੇਸਬੁੱਕ, ਟਵਿੱਟਰ ਜਾਂ ਜਿੱਥੇ ਵੀ ਇੰਸਟਾ ਤੇ, ਉਹਨਾਂ ਨੇ ਸ਼ੇਅਰ ਕੀਤੀ ਕਿ ਇਹ ਪੰਜਾਬ ਦਾ ਸਾਡਾ ਮਾਣ, ਆਪਣੀਆਂ ਫੋਟੋਆਂ ਸ਼ੇਅਰ ਕਰਦੇ ਨੇ। ਆਸਟ੍ਰੇਲੀਆ ਦੇ ਵਿੱਚ ਵੀ ਜਦੋਂ ਮੈਂ ਜਾਂਦਾ, ਪਾਰਲੀਮੈਂਟ ਦੇ ਵਿੱਚ ਨਿਵਾਜਿਆ ਜਾਂਦਾ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਇਸ ਦਸਤਾਰ ਨੂੰ ਇੰਨਾ ਮਾਣ ਪੂਰੀ ਦੁਨੀਆ ਦੇ ਵਿੱਚ ਮਿਲਿਆ।
ਅਕਸਰ ਹੀ ਜਦੋਂ ਕਹਿੰਦੇ ਨੇ ਆਪਣੇ ਭਾਈ ਬੰਧੂ ਮਿਲਦੇ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ। ਤੁਹਾਡੀਆਂ ਬਹੁਤ ਸਾਰੀਆਂ ਤਸਵੀਰਾਂ ਇਸ ਤਰ੍ਹਾਂ ਦੀਆਂ ਵੇਖਣ ਨੂੰ ਮਿਲੀਆਂ, ਜਦੋਂ ਤੁਹਾਨੂੰ ਸੱਜਣ ਸਿੰਘ ਹੁਣੀਂ ਮਿਲੇ, ਤੁਸੀਂ ਬਹੁਤ ਘੁੱਟ ਕੇ ਮਿਲੇ ਉਹਨਾਂ ਨੂੰ। ਕਿੰਨਾ ਕੁ ਉਸ ਟਾਈਮ ਤੇ ਕੀ ਮੂਵਮੈਂਟ ਨਜ਼ਰ ਆਇਆ? ਕਿ ਲੱਗਦਾ ਸੀਗਾ ਕਿ ਭਰਾ ਅੱਗੇ ਖੜਾ ਆ, ਦੂਸਰਾ ਭਰਾ ਦੂਸਰੇ ਨੂੰ ਜੱਫੀ ਪਾ ਰਿਹਾ?
ਬਿਲਕੁਲ ਜੀ, ਮੈਂ ਤਾਂ ਜਦੋਂ ਪਾਰਲੀਮੈਂਟ ਦੇ ਵਿੱਚ ਅਸੀਂ ਵਿਸਾਖੀ ਤੇ ਉੱਥੇ ਹੀ ਸੀਗੇ, ਕੈਨੇਡੀਅਨ ਪਾਰਲੀਮੈਂਟ, ਪਾਰਲੀਮੈਂਟ ਹਿੱਲ ਕਹਿੰਦੇ ਉਹਨੂੰ, ਓਟਵਾ ਦੇ ਵਿੱਚ, ਉੱਥੇ ਗਏ ਤੇ ਸਾਰੇ ਮਿਨਿਸਟਰੀ ਨਾਲ ਵੀ ਉੱਥੇ ਮੇਲ ਹੋਇਆ। ਮਾਰਕ ਮਿਲਰ ਜੀ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਸਨ, ਜਾਂ ਹਰਜੀਤ ਸਿੰਘ ਸੱਜਣ, ਜਾਂ ਹੋਰ ਜਿੰਨੇ ਵੀ ਪ੍ਰਾਈਮ ਮਿਨਿਸਟਰ ਸਾਹਿਬ, ਸਾਰਿਆਂ ਨੂੰ ਮਿਲੇ। ਤੇ ਦੇਖੋ, ਆਪਣੇ ਪੰਜਾਬ ਦੇ ਵਿੱਚ ਵੀ ਜਿਸ ਲੈਵਲ ਤੇ ਵੀ ਮਾਨ ਸਤਿਕਾਰ ਗੁਰੂ ਸਾਹਿਬ ਨੇ ਦਵਾਇਆ, ਬਹੁਤ ਵਧੀਆ ਸੀ, ਸ਼ਲਾਘਾਯੋਗ ਸੀ। ਪਰ ਉੱਥੇ ਜੋ ਮਾਨ ਸਤਿਕਾਰ ਮਿਲਿਆ, ਉਹ ਇਹਦਾ ਇੱਕ ਵੱਖਰਾ ਹੀ ਰੁਤਬਾ ਸੀਗਾ, ਕਿਉਂਕਿ ਦੂਜੇ ਦੀ ਧਰਤੀ ਤੇ ਜਾ ਕੇ ਜਦੋਂ ਕੋਈ ਬੰਦਾ ਮੈਚ ਜਿੱਤਦਾ ਨਾ, ਉਦੋਂ ਪਤਾ ਲੱਗਦਾ ਕਿ ਮਹਾਰਾਜ ਦੀ ਕਿੰਨੀ ਕੁ ਕਿਰਪਾ ਹੈ, ਕਿੰਨੀ ਕੁ ਵਡਿਆਈ ਹੈ। ਤੇ ਬਹੁਤ ਸਾਰਾ ਅਦਬ ਸਤਿਕਾਰ ਉਹਨਾਂ ਵੱਲੋਂ ਬਖਸ਼ਿਆ ਗਿਆ ਤੇ ਬੜੀ ਜਲਦੀ ਉੱਥੇ ਲਈ ਵੀ ਉਹ ਜਿਹੜੇ ਹੈਗੇ ਵੱਡੇ ਮਿਊਜ਼ੀਅਮ, ਉੱਥੇ ਵਰਕ ਚੱਲ ਰਿਹਾ, ਬੜੀ ਜਲਦੀ ਲੈ ਕੇ ਆਵਾਂਗੇ ਉਹ ਵੀ।
ਮੈਂ ਉਹੀ ਪੁੱਛਣ ਲੱਗਾ ਸੀਗਾ ਕਿ ਬਹੁਤ ਸਾਰੀਆਂ ਤੁਸੀਂ ਆਪਣੇ ਮਾਡਲਸ ਤਿਆਰ ਕੀਤੇ ਗਏ ਤੁਹਾਡੇ ਵੱਲੋਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤਿਆਰ ਕੀਤਾ ਗਿਆ, 400 ਸਾਲ ਪੁਰਾਣਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤਿਆਰ ਕੀਤਾ ਗਿਆ। ਜਦੋਂ ਉੱਥੇ ਪਹੁੰਚਦੇ ਹੋ, ਜਦੋਂ ਉੱਥੇ ਮਾਡਲ ਤਿਆਰ ਕਰਦੇ ਹੋ, ਤੇ ਕਿਸ ਤਰ੍ਹਾਂ ਦਾ ਅਨੁਭਵ ਲੱਗਦਾ ਹੈ? ਕਿਉਂਕਿ ਜਦੋਂ ਵੀ ਸੱਚਖੰਡ ਦਾ ਨਾਮ ਲਈਦਾ, ਅਸੀਂ ਕਿਤੇ ਬੈਠੇ ਹੋਏ ਅੱਖਾਂ ਬੰਦ ਕਰੀਏ ਤੇ ਅਸੀਂ ਸਾਡੇ ਰੂਬਰੂ ਸਾਹਮਣੇ ਆ ਜਾਂਦਾ ਹੈ, ਕਿਉਂਕਿ ਅਸੀਂ ਇੱਥੇ ਰਹਿੰਦੇ, ਗੁਰੂ ਸਾਹਿਬ ਦੀ ਧਰਤੀ ਤੇ ਰਹਿੰਦੇ ਹਾਂ। ਫਿਰ ਉਹ ਜੋ ਉੱਥੇ ਤਿਆਰ ਕਰਦੇ ਹੋ, ਫਿਰ ਉੱਥੇ ਕਿਸ ਤਰ੍ਹਾਂ ਦੀ ਤੁਹਾਡੇ ਦਿਮਾਗ 'ਚ ਰਹਿੰਦੀਆਂ ਨੇ ਕਿ ਆਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਨਾਲ ਨਾਲ?
ਹਾਂਜੀ, ਜਦੋਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਉੱਥੇ ਪ੍ਰੈਜੈਂਟੇਸ਼ਨ ਦਿੰਦੇ ਹਾਂ ਪਾਰਲੀਮੈਂਟ ਦੇ ਵਿੱਚ। ਮੈਂ ਲਾਸਟ ਈਅਰ ਆਸਟ੍ਰੇਲੀਆ ਦੇ ਵਿੱਚ ਸੀ, ਮੈਲਬਨ 'ਚ, ਜਦੋਂ ਉੱਥੇ ਪ੍ਰੈਜੈਂਟੇਸ਼ਨ ਦਿੱਤੀ ਗਈ ਕਿ ਉਹਨਾਂ ਦਾ ਇੱਕ ਇਮੀਗ੍ਰੇਸ਼ਨ ਦਾ ਇੱਕ ਮਿਊਜ਼ੀਅਮ ਹੈਗਾ ਉੱਥੇ ਮੈਲਬਨ ਦੇ ਵਿੱਚ, ਕਹਿੰਦੇ ਅਸੀਂ ਚਾਹੁੰਦੇ ਵੀ ਉੱਥੇ ਆਰਟ ਵਰਕ ਬਣਾਇਆ ਜਾਵੇ ਤੇ ਆਪਾਂ ਕੀ ਬਣਾ ਸਕਦੇ ਹਾਂ। ਜਦੋਂ ਮੈਂ ਜ਼ਿਕਰ ਕੀਤਾ ਵੀ ਸਾਡੇ ਕੋਲ ਸਾਡਾ ਦਰਬਾਰ ਸਾਹਿਬ ਹੈ ਸ੍ਰੀ ਅੰਮ੍ਰਿਤਸਰ, ਜੋ ਕਿ ਦੁਨੀਆ ਦੇ ਵਿੱਚ ਇੱਕ ਵਿਲੱਖਣ ਸਾਡਾ ਪ੍ਰਸਿੱਧ ਸਥਾਨ ਹੈ, ਸਤਿਕਾਰਯੋਗ ਹੈ, ਤੇ ਉਹਨਾਂ ਨੇ ਬੜੀ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦਾ ਪਵਿੱਤਰ ਸਥਾਨ ਸਾਡੇ ਅਜਾਇਬ ਘਰਾਂ 'ਚ ਵੀ ਸੁਸ਼ੋਭਿਤ ਹੋਵੇ ਮਰਿਆਦਾ ਦੇ ਨਾਲ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅੰਗਰੇਜ਼ ਲੋਕ ਜਿਹੜੇ ਇੱਥੇ ਵਿਜ਼ਿਟ ਕਰਕੇ ਜਾਂਦੇ ਆ, ਜਦੋਂ ਉਹਨਾਂ ਨੂੰ ਚੰਗਾ ਲੱਗਦਾ ਕਿ ਇੱਕ ਉਸ ਸ਼ਹਿਰ ਤੋਂ, ਗੁਰੂ ਰਾਮਦਾਸ ਦੀ ਨਗਰੀ ਤੋਂ ਆਇਆ ਆਰਟਿਸਟ ਜਿਹੜਾ ਸਾਡੇ ਮਿਊਜ਼ੀਅਮਾਂ ਦੇ ਲਈ ਸ਼ਿੰਗਾਰ ਬਣਾ ਕੇ ਦੇਗਾ ਕੋਈ ਆਰਟ ਵਰਕ, ਜਦੋਂ ਉਹ ਅੱਗੋਂ ਨਵਾਜ਼ਦੇ ਨੇ, ਖੁਸ਼ੀ-ਖੁਸ਼ੀ ਐਕਸਾਈਟਮੈਂਟ ਦਿਖਾਉਂਦੇ ਨੇ। ਸੋਸ਼ਲ ਮੀਡੀਆ ਤੇ ਆਸਟ੍ਰੇਲੀਆ ਵੱਲੋਂ ਵੀ ਪੋਸਟਾਂ ਪਾਈਆਂ ਗਈਆਂ, ਮੇਰੀ ਫੇਸਬੁੱਕ ਤੇ ਵੀ ਅਜੇ ਹੈਗੀ ਹੈ ਡਿਟੇਲ, ਉਹ ਪਾਉਂਦੇ ਕਿ ਅਸੀਂ ਐਕਸਾਈਟਡ ਹੈ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਦੇ ਬਣਾਏ ਆਰਟ ਵਰਕ ਦੇਖਣ ਲਈ। ਤੇ ਦਰਬਾਰ ਸਾਹਿਬ ਦਾ ਜਦੋਂ ਜ਼ਿਕਰ ਆਉਂਦਾ ਤਾਂ ਵੈਸੇ ਸਾਡਾ ਸ਼ੁਕਰਾਨਾ ਹੁੰਦਾ ਕਿ ਉਹਨਾਂ ਦੀ ਸਭ ਵਡਿਆਈ ਹੈ।
ਗੁਰਪ੍ਰੀਤ ਜੀ, ਕਿਹੜਾ ਕਿਹੜਾ ਤੁਸੀਂ ਅਜੇ ਤੱਕ ਮਾਡਲ ਤਿਆਰ ਕਰ ਚੁੱਕੇ ਹੋ ਔਰ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਸਾਈਜ਼ ਰਿਹਾ ਤੁਹਾਡੇ ਮਾਡਲ ਦਾ ਅੱਜ ਤੱਕ?
ਹਾਂਜੀ, ਜੇ ਮੈਂ ਸ਼ੁਰੂਆਤ ਕੀਤੀ ਸੀ ਤਕਰੀਬਨ 25 ਸਾਲ ਪਹਿਲਾਂ ਅੱਜ ਤੋਂ, ਸੱਤਾਂ ਅਜੂਬਿਆਂ ਦੇ ਮਾਡਲ ਬਣਾਏ, ਫਿਰ ਹੌਲੀ ਹੌਲੀ ਕਾਫੀ ਸਾਰੇ ਵਰਲਡ ਫੇਮਸ ਹੋਰ ਰੈਪਲੀਕਾਜ਼ ਤਿਆਰ ਕੀਤੇ, ਵਾਈਟ ਹਾਊਸ ਦਾ ਵੀ ਮਾਡਲ ਬਣਾਇਆ, ਫਿਰ 2009-10 ਤੋਂ ਧਾਰਮਿਕ ਸਥਾਨਾਂ ਦੇ ਮਾਡਲ, ਪੰਜਾ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਉਸ ਤੋਂ ਬਾਅਦ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨ ਸ੍ਰੀ ਦਰਬਾਰ ਸਾਹਿਬ ਜਾਂ 400 ਸਾਲ ਪੁਰਾਣਾ ਸ੍ਰੀ ਦਰਬਾਰ ਸਾਹਿਬ। ਲੇਕਿਨ ਜੋ ਸਭ ਤੋਂ ਜ਼ਿਆਦਾ ਮੈਨੂੰ ਦੁਨੀਆ ਦੇ ਵਿੱਚ ਪਿਆਰ, ਸਤਿਕਾਰ, ਅਦਬ ਮਿਲਦਾ, ਜਦੋਂ ਮੈਂ ਜੂਨ 1984 ਸ੍ਰੀ ਅਕਾਲ ਤਖਤ ਸਾਹਿਬ ਦਾ ਘੱਲੂਘਾਰੇ ਵਾਲਾ ਮਾਡਲ ਵਰਲਡ ਦੇ ਕਈ ਅਜਾਇਬ ਘਰਾਂ 'ਚ ਤੁਸੀਂ ਦੇਖਿਆ ਸ਼ੋਭਿਤ ਹੈ, ਉਹ ਜਦੋਂ ਬਣਾਉਂਦੇ ਤਾਂ ਅੱਖਾਂ ਮੇਰੀਆਂ ਵੀ ਨਮ ਹੁੰਦੀਆਂ ਤੇ ਸੰਗਤਾਂ ਵੀ ਭਾਵੁਕ ਹੁੰਦੀਆਂ ਨੇ, ਨਾਲੇ ਸ਼ੁਕਰਾਨਾ ਕਰਦੀਆਂ ਨੇ ਕਿ ਗੁਰੂ ਸਾਹਿਬ ਨੇ ਕਿਸੇ ਦੀ ਤਾਂ ਡਿਊਟੀ ਲਾਈ ਹੈ ਜਿਹੜਾ ਸਾਡੇ ਪੰਥ ਦੇ ਦਰਦ ਨੂੰ ਸੰਗਤਾਂ ਦੇ ਸਾਹਮਣੇ ਲਿਆ ਰਿਹਾ। ਤੇ ਇਹ ਸਭ ਉਹਦੀ ਵਾਹਿਗੁਰੂ ਦੀ ਵਡਿਆਈ ਹੈ। ਤੇ ਹੋਰ ਵੀ ਅਨੇਕਾਂ ਤਰ੍ਹਾਂ ਦੇ ਮੈਂ ਮਾਡਲ ਤਿਆਰ ਕੀਤੇ ਨੇ ਅਨੇਕਾਂ ਏਅਰਪੋਰਟਾਂ ਦੇ ਲਈ। ਅੰਮ੍ਰਿਤਸਰ ਜੋ ਅਲਫਾ ਵਨ ਮਾਲ ਹੈ, ਇਹਦੇ ਵਿੱਚ ਵੀ ਮੈਂ ਐਜ ਏ ਕ੍ਰੀਏਟਿਵ ਡਾਇਰੈਕਟਰ ਲੰਬੇ ਸਮੇਂ ਤਾਈਂ ਤਕਰੀਬਨ 10 ਸਾਲ ਮੈਂ ਕੰਮ ਕੀਤਾ। ਤੇ ਬੜੇ ਮਾਣ ਵਾਲੀ ਗੱਲ ਆ ਵੀ ਸਾਡੇ ਬਣਾਏ ਮਾਡਲ 15-20 ਮੁਲਕਾਂ ਦੇ ਵਿੱਚ ਅਜਾਇਬ ਘਰਾਂ 'ਚ ਪਏ ਆ।
ਮੈਂ ਉਹੀ ਪੁੱਛਣ ਲੱਗਾ ਸੀਗਾ ਕਿ ਕਿਹੜੇ ਕਿਹੜੇ ਮੁਲਕ ਦੇ ਵਿੱਚ ਤੁਹਾਡੇ ਜਿਹੜੇ ਨੇ ਮਾਡਲਸ ਪਏ ਨੇ ਔਰ ਵੱਡੇ ਤੋਂ ਵੱਡਾ ਮਾਡਲ ਕਿਹੜਾ ਤੁਹਾਡਾ ਅਜੇ ਤੱਕ ਜਿਹੜਾ ਉੱਥੇ ਪਿਆ ਹੋਇਆ ਕਿਸੇ ਜਗ੍ਹਾ ਤੇ?
ਹਾਂਜੀ, ਮੈਂ ਐਕਚੁਅਲੀ ਸਭ ਤੋਂ ਵੱਡਾ ਮੇਰਾ ਮਾਡਲ ਅੱਜ ਤੱਕ ਮੈਂ ਬਣਾਇਆ ਐਫਲ ਟਾਵਰ ਦਾ ਮਾਡਲ ਬਣਾਇਆ ਸੀ 40-42 ਫੁੱਟ ਦਾ, ਜੋ ਅੰਮ੍ਰਿਤਸਰ ਦੇ ਵਿੱਚ ਮਾਲ ਆਫ ਅੰਮ੍ਰਿਤਸਰ ਹੈ ਉਹਦੇ ਵਿੱਚ ਅੰਦਰ ਬਣਾਇਆ ਸੀਗਾ। ਹੋਰ ਵੀ ਮੈਂ ਕਾਫੀ ਵੱਡੇ ਮਾਡਲ ਬਣਾਏ, ਬਹੁਤ ਵੱਡਾ ਢੋਲ ਅੰਮ੍ਰਿਤਸਰ ਏਅਰਪੋਰਟ 'ਤੇ ਲੱਗਿਆ ਸੀਗਾ। ਜਿਹੜੇ ਮੇਰੇ ਬਣਾਏ ਹੋਰ ਮਾਡਲ ਹੈਗੇ ਜਿਵੇਂ ਮਲੇਸ਼ੀਆ, ਸਿੰਗਾਪੁਰ ਦੇ ਵਿੱਚ, ਇੰਗਲੈਂਡ, ਜਰਮਨੀ, ਫਰਾਂਸ 'ਚ, ਸਪੇਨ ਦੇ ਵਿੱਚ, ਆਸਟ੍ਰੇਲੀਆ 'ਚ, ਕੈਨੇਡਾ 'ਚ, ਅਮਰੀਕਾ 'ਚ, ਹੋਰ ਇੰਗਲੈਂਡ ਦੇ ਵਿੱਚ ਕਈ ਕੰਟਰੀਆਂ 'ਚ।
ਮੈਂ ਤੁਹਾਡਾ ਇੱਕ ਵੀ ਸਾਂਝੀ ਕਰਨਾ ਚਾਹਾਂਗਾ। ਤੁਸੀਂ ਇੱਕ ਵਾਰੀ ਪਹਿਲਾਂ ਵੀ ਮੈਨੂੰ ਦੱਸਿਆ ਸੀਗਾ, ਸਿੰਗਾਪੁਰ ਦੇ ਵਿੱਚ ਤੁਸੀਂ ਬਹੁਤ ਵੱਡਾ ਮਾਡਲ ਤਿਆਰ ਕੀਤਾ ਸੀ, ਉਦੋਂ ਲੋਕ ਬਹੁਤ ਮਤਲਬ ਕਿ ਵੇਖ ਰਹੇ ਸੀ, ਤੁਹਾਡੀਆਂ ਫੋਟੋਆਂ ਵੀ ਬੜੀਆਂ ਸੋਹਣੀਆਂ ਆਈਆਂ ਸੀਗੀਆਂ ਉੱਤੇ, ਬਹੁਤ ਵੱਡਾ ਤੁਸੀਂ ਮਾਡਲ ਤਿਆਰ ਕੀਤਾ ਸੀ।
ਹਾਂਜੀ ਹਾਂਜੀ
ਉਹ ਕਿਸ ਤਰ੍ਹਾਂ ਦਿਮਾਗ 'ਚ ਰਿਹਾ ਔਰ ਜਿਹੜਾ ਪਾਣੀ ਦਾ ਟੈਕਸਚਰ ਸੀਗਾ ਜਾਂ ਉਹ ਜਲ ਜਿਹੜਾ ਆਪਾਂ ਕਹਿੰਦੇ ਹਾਂ ਪਵਿੱਤਰ ਜਲ ਜਿਹੜਾ ਅਸੀਂ ਬਣਾਇਆ, ਉਹ ਕਿਸ ਤਰ੍ਹਾਂ ਉਹਨੂੰ ਤਿਆਰ ਕੀਤਾ, ਕਿਉਂਕਿ ਉਹਨੂੰ ਡਿਫੀਕਲਟ ਬੜਾ ਹੁੰਦਾ ਜਿਹਨੂੰ ਉਸ ਤਰ੍ਹਾਂ ਦਾ ਰੂਪ ਦੇਣਾ ਹੋਵੇ ਤਾਂ।
ਹਾਂਜੀ, ਬਿਲਕੁਲ ਜੀ। ਮੈਂ ਸਿੰਗਾਪੁਰ ਦੇ ਵਿੱਚ ਕੀਰਤਨ ਦਰਬਾਰ ਦਾ ਨਾਮ ਰਸ ਕੀਰਤਨ ਦਰਬਾਰ, ਉੱਥੇ ਮਾਡਲ ਤਿਆਰ ਕੀਤਾ। ਇਹ ਸੰਗਤਾਂ ਵੱਲੋਂ ਹੁਕਮ ਲਾਇਆ ਗਿਆ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਅਗਰ ਤੁਸੀਂ ਕੁਛ ਯੂਨੀਕ ਕਰ ਸਕੋ ਇਸ ਮਾਡਲ ਦੇ ਵਿੱਚ। ਮੈਂ ਕਿਹਾ ਆਪਾਂ ਮਹਾਰਾਜ ਦੀ ਕਿਰਪਾ ਸਦਕਾ ਇਹਦੇ ਵਿੱਚ ਅਸਲੀ ਜਲ ਪਾਵਾਂਗੇ ਸਰੋਵਰ ਦੇ ਵਿੱਚ। ਤਾਂ ਬੜੀ ਪਵਿੱਤਰਤਾ ਦੇ ਨਾਲ, ਸੁਚਮ ਮਰਿਆਦਾ ਦੇ ਨਾਲ ਉਹ ਫਿਰ ਜਲ ਪਾ ਕੇ ਤੇ ਦਰਬਾਰ ਸਾਹਿਬ ਦਾ ਮਾਡਲ ਬਣਾਇਆ, ਤੇ ਉਹ ਹੂਬਹੂ ਉਸੇ ਤਰ੍ਹਾਂ ਦੇ ਇਫੈਕਟ ਹੁੰਦਾ ਜਦੋਂ ਪਾਣੀ ਹਿਲਦਾ ਵਿੱਚ। ਤਾਂ ਇਹ ਉਹਦੀ ਵਡਿਆਈ ਹੈ, ਸਭ ਉਹੀ ਕਲਾ ਬਖਸ਼ਦੇ ਨੇ, ਕਿਉਂਕਿ ਸਾਡੇ ਹੱਥ ਵੱਸ ਤਾਂ ਕੁਛ ਹੈ ਨਹੀਂ, ਪਰ ਸੰਗਤਾਂ ਦਾ ਬਹੁਤ ਅਥਾਹ ਪਿਆਰ ਮਿਲਦਾ। ਉਸ ਤੋਂ ਬਾਅਦ ਫਿਰ ਮੈਂ ਇੱਥੇ ਮਾਲ ਆਫ ਅੰਮ੍ਰਿਤਸਰ 'ਚ ਵੀ ਬਣਾਇਆ, ਹੋਰ ਕਈ ਕੰਟਰੀਆਂ 'ਚ। ਹੁਣ ਬੜੀ ਜਲਦੀ ਹੋਰ ਇੱਕ ਨਵੇਂ ਇੱਕ ਦੋ ਮੁਲਕ ਹੈ ਜਿੱਥੇ ਜਾ ਕੇ ਉੱਥੋਂ ਦੇ ਅਜਾਇਬ ਘਰਾਂ 'ਚ ਵੀ ਬਣਾਉਣ ਜਾ ਰਹੇ।
ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਇੱਕ ਸੱਚਖੰਡ ਸਾਰੇ ਕਈ ਕੰਟਰੀਜ਼ ਦੇ ਵਿੱਚ ਉਹ ਸੱਚਖੰਡ ਨਜ਼ਰ ਆਉਂਦਾ ਹੋਵੇ, ਕਈ ਲੋਕ ਨਹੀਂ ਮੱਥਾ ਟੇਕ ਪਾਉਂਦੇ ਇੱਥੇ ਆ ਕੇ, ਕਿੰਨੀ ਕੁ ਫਿਰ ਮਨ ਨੂੰ ਸ਼ਾਂਤੀ ਮਿਲਦੀ ਹੈ ਉਸ?
ਹਾਂਜੀ, ਬਹੁਤ ਸ਼ਾਂਤੀ ਮਿਲਦੀ ਹੈ। ਤੇ ਮੈਂ ਤੁਹਾਨੂੰ ਬੜੇ ਇੱਕ ਮਨ ਨੂੰ ਸਕੂਨ ਦੇਣ ਵਾਲੀ ਗੱਲ ਦੱਸਦਾ। ਅੱਜ ਤਾਈਂ ਤੁਸੀਂ ਕਿਸੇ ਮਾਲ ਦੇ ਵਿੱਚ ਜਾਓਗੇ ਤਾਂ ਸ਼ੋਪਿੰਗ ਕਰਨ ਤੁਹਾਨੂੰ ਕਦੇ ਕੀਰਤਨ ਨਹੀਂ ਚੱਲਦਾ ਮਿਲੇਗਾ। ਤੇ ਮੈਨੂੰ ਬੜੀ ਖੁਸ਼ੀ ਹੈ ਜਦੋਂ ਅਸੀਂ ਮਾਡਲ ਇੱਥੇ ਮਾਲ ਆਫ ਅੰਮ੍ਰਿਤਸਰ ਚ ਲਾਇਆ ਸੀ, ਇੱਥੇ ਜਦੋਂ ਵੀ ਸੰਗਤਾਂ ਜਾਂਦੀਆਂ ਸੀ ਬੜਾ ਸ਼ੁਕਰਾਨਾ ਕਰਦੀਆਂ ਵੀ ਤੁਹਾਡੇ ਬਣਾਏ ਮਾਡਲ ਕਰਕੇ ਇੱਥੇ 3-4 ਮਹੀਨੇ ਸੁਸ਼ੋਭਿਤ ਰਿਹਾ ਮਾਲ ਦੇ ਅੰਦਰ, ਮੇਨ ਐਟਰੀਅਮ ਦੇ ਅੰਦਰ ਉੱਥੇ ਕੀਰਤਨ ਦੀਆਂ ਧੁਨੀਆਂ ਚੱਲਦੀਆਂ ਸੀ ਗੁਰੂ ਰਾਮਦਾਸ ਦੀ ਬਾਣੀ ਦੀਆਂ। ਇਹ ਸਭ ਉਹਦੀ ਵਡਿਆਈ ਹੈ ਵੀ ਉਹਦੇ ਕਹਿੰਦੇ ਨਾ ਗੁਰਬਾਣੀ ਦੀ ਪੰਕਤੀ ਹੈ ਵੀ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਉਹ ਸਤਿਗੁਰੂ ਤਾਂ ਕਣ ਕਣ ਦੇ ਵਿੱਚ ਹੈ, ਹਰ ਇੱਕ ਇਨਸਾਨ ਦੇ ਹਿਰਦੇ ਵਿੱਚ ਹੈ, ਪਰ ਉਹਨਾਂ ਦੇ ਤਖਤ ਦਾ ਜਿਹੜਾ, ਉਹਨਾਂ ਦੇ ਸਥਾਨ ਦਾ, ਪਵਿੱਤਰ ਸਥਾਨ ਦਾ ਮਾਡਲ ਰੱਖਣ ਮਾਤਰ ਕਰਕੇ ਹੀ ਸੰਗਤਾਂ ਦੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਧੁਨੀ ਪੈਂਦੀ ਸੀ।
ਇੱਕ ਮੈਂ ਹੋਰ ਤੁਹਾਡੇ ਕੋਲ ਪੁੱਛਣਾ ਚਾਹਾਂਗਾ, 400 ਸਾਲ ਪੁਰਾਣਾ ਤੁਸੀਂ ਇੱਕ ਜੋ ਸੀਗਾ ਹਰਮੰਦਰ ਸਾਹਿਬ ਦਾ ਮਾਡਲ ਤਿਆਰ ਕੀਤਾ, ਤੁਹਾਡੀ ਇੱਕ ਉਹ ਵੀ ਤਸਵੀਰਾਂ ਸਾਹਮਣੇ ਆਈਆਂ ਜੋ ਤੁਸੀਂ ਦੀਵੇ ਜਗਾਏ ਸੀਗੇ ਦੀਵਾਲੀ ਦੇ ਲਾਗੇ, ਉਹ ਕਿਸ ਤਰ੍ਹਾਂ ਸਬੱਬ ਬਣਿਆ? ਔਰ ਬਹੁਤ ਵਧੀਆ ਕਨਸੈਪਟ ਲੱਗ ਰਿਹਾ ਸੀ, ਕੱਚਾ ਸਾਰਾ ਨਜ਼ਰ ਆ ਰਿਹਾ ਸੀ, ਜਦੋਂ ਗੋਲਡ ਨਹੀਂ ਸੀ ਚੜਿਆ ਉਸ ਤਰ੍ਹਾਂ ਦਾ ਸੀ। ਉਹ ਕਿਸ ਤਰ੍ਹਾਂ ਦਿਮਾਗ 'ਚ ਆਇਆ, ਉਹ ਕਿੱਥੋਂ ਤਸਵੀਰਾਂ ਕੱਢੀਆਂ ਤੁਸੀਂ ਉਸ ਟਾਈਮ?
ਮੈਂ ਜੀ 2016 ਦੇ ਵਿੱਚ ਯੂਕੇ ਦੇ ਵਿੱਚ ਸੀਗਾ ਤੇ ਉੱਥੇ ਸਰਦਾਰ ਫੌਜਾ ਸਿੰਘ ਜੀ ਨੇ ਜਿਹੜੇ ਮੈਰਾਥਨ ਦੌੜਦੇ ਨੇ, ਦੌੜਾਕ ਬਜ਼ੁਰਗ ਨੇ ਜਿਹੜੇ, ਉਹ ਮੈਨੂੰ ਮਿਲੇ ਤੇ ਕਹਿੰਦੇ ਤੁਸੀਂ ਮਾਡਲ ਬਹੁਤ ਸੋਹਣਾ ਬਣਾਇਆ ਦਰਬਾਰ ਸਾਹਿਬ ਜੀ ਦਾ, ਤੇ ਮੈਂ ਚਾਹੁੰਦਾ ਵੀ ਕਦੇ ਤੁਹਾਨੂੰ ਡਿਟੇਲ ਮਿਲੇ, ਅਗਰ ਇਹਦੀ ਪਿਕਚਰਾਂ ਮਿਲਣ ਤਾਂ ਤੁਸੀਂ ਪੁਰਾਤਨ ਦਰਬਾਰ ਸਾਹਿਬ ਬਣਾਓ ਜਿਸ ਵੇਲੇ ਸੋਨਾ ਨਹੀਂ ਚੜ੍ਹਿਆ ਸੀ। ਤਾਂ 2018 ਚ ਮੈਂ ਵਿਜ਼ਿਟ ਕੀਤਾ ਸੀ ਉਸ ਵੇਲੇ ਕੈਨੇਡਾ, ਤੇ ਉੱਥੇ ਕਿਸੇ ਮਿਊਜ਼ੀਅਮ ਦੀ ਬੁੱਕ ਦੇ ਵਿੱਚ ਮੈਨੂੰ ਅੰਗਰੇਜ਼ਾਂ ਦੀਆਂ ਖਿੱਚੀਆਂ ਹੋਈਆਂ ਜਾਂ ਬਣਾਈਆਂ ਤਸਵੀਰਾਂ ਜਾਂ ਪੇਂਟਿੰਗਾਂ ਉਹ ਮੈਨੂੰ ਉਦੋਂ ਮਿਲੀਆਂ। ਫਿਰ ਮੈਂ ਆ ਕੇ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ 2019 ਚ ਉਹ ਮਾਡਲ ਤਿਆਰ ਕੀਤਾ, ਜਿਹਨੂੰ ਕਿ World Book of Record Australia ਵੱਲੋਂ ਵੀ ਨਵਾਜਿਆ ਗਿਆ, ਵਰਲਡ ਰਿਕਾਰਡ ਦੇ ਕੇ। ਦੁਨੀਆ ਦਾ ਪਹਿਲਾ ਉਹ 400 ਸਾਲ ਪੁਰਾਣੀ ਦੇਖ ਵਾਲਾ ਮਾਡਲ ਸੀਗਾ।
ਇੱਕ ਮੈਂ ਹੋਰ ਇਹ 'ਚ ਤੁਹਾਨੂੰ ਇੱਕ ਜ਼ਰੂਰ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਜਦੋਂ ਬੰਦੇ ਦਾ ਨਾਮ ਹੁੰਦਾ ਹੈ ਨਾ, ਤਾਂ ਉਹਦੇ ਨਾਮ ਦੀ ਫੇਮ ਨੂੰ ਬੰਦੇ ਲੋਕ ਬਹੁਤ ਕੈਸ਼ ਕਰਦੇ ਨੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ, ਲੋਕ ਕਹਿੰਦੇ ਨੇ ਕਿ ਆਹ ਮਾਡਲ ਅਸੀਂ ਵੀ ਤਿਆਰ ਕਰਦੇ ਰਹੇ ਕਿਸੇ ਸਮੇਂ ਤੇ, ਬੱਚੇ ਕਈ ਕਹਿ ਦਿੰਦੇ ਨੇ ਕਿ ਭੁੱਲ ਭੁਲੇਖੇ 'ਚ ਹੀ ਆ ਕੇ ਕਹਿ ਦਿੰਦੇ ਨੇ। ਫਿਰ ਕਿੰਨਾ ਕੁ ਮਨ ਨੂੰ ਦੁੱਖ ਪਹੁੰਚਦਾ ਕਿ ਅਸੀਂ ਮਿਹਨਤ ਕਰਦੇ ਸਾਂ, ਮਿਹਨਤ ਕਰਨ ਤੋਂ ਬਾਅਦ ਆਹ ਮਾਡਲ ਤਿਆਰ ਕੀਤਾ, ਉਸ ਤੋਂ ਬਾਅਦ ਕੋਈ ਬੰਦਾ ਉਸ ਦਾ ਕ੍ਰੈਡਿਟ ਲੈਂਦਾ ਹੋਵੇ ਨਜ਼ਰ ਆਉਂਦਾ ਹੋਵੇ, ਤਾਂ ਕਿੰਨਾ ਕੁ ਮਨ ਨੂੰ ਮਲਾਲ ਲੱਗਦਾ ਇਹਦਾ?
ਇਹ ਗੱਲ ਜੇ ਆਪਾਂ ਇਹਨੂੰ ਡੀਪਲੀ ਲਈਏ ਤਾਂ ਇਹ 'ਚ ਬਹੁਤ ਕੁਝ ਹੋਇਆ ਮੇਰੇ ਨਾਲ, ਟ੍ਰੈਜਡੀਜ਼ ਹੋਈਆਂ, ਪਰ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਦਾ ਹਮੇਸ਼ਾ ਵੀ ਜੋ
ਪਰ ਸੱਚਾਈ ਕੀ ਆ? ਮੈਂ ਗੁਰਪ੍ਰੀਤ ਜੀ ਪਤਾ ਕਿ ਬਹੁਤ ਸਾਰੇ ਕੰਟਰੋਵਰਸ਼ਲ ਚੱਲਿਆ ਇੱਥੇ ਬਾਅਦ ਚੋਂ, ਕਿਉਂਕਿ ਮੈਂ ਵੀ ਉਦੋਂ ਸਟੋਰੀ ਕੀਤੀ ਸੀ ਤੁਹਾਡੀ ਤੇ ਮੈਨੂੰ ਵੀ ਇੱਕ ਚੈਨਲ ਤੋਂ ਨੋਟਿਸ ਆ ਗਿਆ, ਕਹਿੰਦਾ ਕਿ ਯਾਰ ਉਹ ਬੰਦਾ ਫਲਾਣਾ ਜਗ੍ਹਾ ਕਹਿੰਦਾ ਪਿਆ ਕਿ ਮੈਂ ਜਿਹੜਾ ਵਾ ਇਹ ਮਾਡਲ ਮੈਂ ਤਿਆਰ ਕੀਤਾ, ਗੁਰਪ੍ਰੀਤ ਸਿੰਘ ਦਾ ਵਿੱਚ ਉਹਦਾ ਕੋਈ ਰੋਲ ਨਹੀਂ ਸੀਗਾ। ਬਾਅਦ ਚੋਂ ਤੁਹਾਡਾ ਮੇਰੀ ਫੋਨ ਤੇ ਵੀ ਗੱਲਬਾਤ ਹੋਈ। ਬਾਅਦ ਮੈਂ ਚਾਹੁੰਦਾ ਵਾਂ ਕਿ ਇਹ ਚੀਜ਼ ਦੀ ਕਲੈਰਿਟੀ ਮਿਲੇ ਲੋਕਾਂ ਨੂੰ ਕਿ ਉਹ ਹੈ ਕੀ ਸੀਗਾ ਅਸਲੀ।
ਮੈਂ ਤੁਹਾਨੂੰ ਇਹਦਾ ਸਭ ਤੋਂ ਈਜ਼ੀ ਤਰੀਕਾ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਉਹ ਵੀ ਸਾਡੇ ਵੀਰ ਹੈ, ਪੰਜਾਬ ਦੇ ਵੀਰ ਭਰਾ, ਸਾਰੇ ਤਰੱਕੀਆਂ ਕਰਨ, ਸਾਰੇ ਚੰਗੀ ਕਲਾਕਾਰੀ ਕਰਨ, ਸਾਡੇ ਤੋਂ 50 ਗੁਣਾ ਜ਼ਿਆਦਾ ਹੋਰ ਤਰੱਕੀਆਂ ਕਰਨ, ਸਾਰਿਆਂ ਲਈ ਰਸਤੇ ਖੁੱਲ੍ਹੇ ਆ, ਪਰਮਾਤਮਾ ਨੇ ਸਭ ਨੂੰ ਹੱਥ ਦਿੱਤੇ ਆ। ਤੁਸੀਂ ਸਭ ਤੋਂ ਵਧੀਆ ਜਰੀਆ ਉਹਨਾਂ ਨੂੰ ਕਹਾ ਡੇਟ ਚੈੱਕ ਕਰੋ, ਸਭ ਤੋਂ ਪਹਿਲਾਂ ਕਿਹਨੇ ਬਣਾਇਆ। ਮੀਡੀਆ ਦੇ ਵਿੱਚ ਖਬਰਾਂ, ਵਰਲਡ ਬੁੱਕ ਆਫ ਰੈਕੋਰਡ ਦੇ ਵਿੱਚ ਮੇਰੇ ਕੋਲ ਸਾਰੀ ਟੀਮ ਆਈ ਹੈ ਘਰੇ, ਓਨਰ ਕਰਕੇ ਗਏ ਹੈ, ਦੁਨੀਆ ਦੇ ਹਰ ਇੱਕ ਵੱਡੇ ਚੈਨਲ 'ਚ, ਨਿਊਜ਼ ਏਜੰਸੀਆਂ ਦੇ ਵਿੱਚ ਉਹ ਛਪਿਆ। ਉਹ ਤੁਸੀਂ ਪਤਾ ਲੱਗ ਜੂਗਾ 19 ਚ, 2019 ਚ ਕਿਹਨੇ ਬਣਾਇਆ, 20, 21, 22 ਚ ਕਿਹਨੇ ਬਣਾਇਆ। ਜੇ 22 ਵਾਲਾ ਦਾਅਵਾ ਕਰੀ ਜਾਂਦਾ ਪਹਿਲਾਂ ਮੈਂ ਬਣਾਇਆ, ਤੇ ਫਿਰ ਤਾਂ ਰੋਂਗ ਹੀ ਹੋਇਆ। ਜੇ ਮੇਰੇ ਤੋਂ ਪਹਿਲਾਂ ਕਿਸੇ ਨੇ ਬਣਾਇਆ ਫਿਰ ਮੈਂ ਰੋਂਗ ਹੋਇਆ।
ਲੇਕਿਨ ਲੱਗਦਾ ਕ੍ਰੈਡਿਟ ਜਿਹੜਾ ਗੁਰਪ੍ਰੀਤ ਦਾ ਸੀਗਾ ਉਹ ਹੋਰ ਕੈਸ਼ ਕਰਦਾ ਹੋਇਆ ਨਜ਼ਰ ਆਇਆ ਬੰਦਾ, ਇਹ ਲੱਗਦਾ ਕਿਸੇ ਜਗ੍ਹਾ ਤੁਹਾਨੂੰ?
ਮੈਂ ਤਾਂ ਨਾ ਕਈ ਵਾਰੀ ਮੈਂ ਤੁਹਾਨੂੰ ਗੁਰਬਾਣੀ ਦੀ ਪੰਕਤੀ ਦੱਸੂਗਾ ਵੀ ਮੈਂ ਕਿ ਕਈ ਵਾਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਇੱਕ ਪੰਕਤੀ ਹੈ ਗੁਰਬਾਣੀ ਦੀਆਂ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਵੀ ਅਸੀਂ ਤਾਂ ਰੁਲਦੇ ਫਿਰਦੇ ਸੀ, ਗੁਰੂ ਰਾਮਦਾਸ ਪਾਤਸ਼ਾਹ ਨੇ ਜਿੰਨਾ ਕੁ ਨਵਾਜ਼ਤਾ, ਜਿੰਨਾ ਕੁ ਸਾਨੂੰ ਥਾਪਤਾ, ਅਸੀਂ ਤਾਂ ਕੀੜੇ ਸੀਗੇ, ਉਹਨੇ ਥਾਪਤਾ ਗੁਰੂ ਰਾਮਦਾਸ ਨੇ। ਅਸੀਂ ਤਾਂ ਸ਼ੁਕਰਾਨਾ ਕਰਦੇ ਵੀ ਜਿੰਨਾ ਕੁਝ ਦਿੱਤਾ ਹੈ ਨਾ, ਚਾਹੇ ਕ੍ਰੈਡਿਟ ਹੋਰ ਵੀ ਬੜੇ ਮਾਡਲਾਂ ਨਾਲ ਮੇਰੇ ਨਾਲ ਹੋਇਆ, ਉਹ ਵੀਰ ਵੀ ਸ਼ਾਇਦ ਕਿਤੇ ਸੁਣ ਰਹੇ ਹੋਣ। ਮੈਨੂੰ ਇੰਨਾ ਪਤਾ ਹੈ ਵੀ ਜੋ ਮੇਰਾ ਕ੍ਰੈਡਿਟ ਸੀ, ਗੁਰੂ ਰਾਮਦਾਸ ਪਾਤਸ਼ਾਹ ਦਾ ਸਿਰ ਤੇ ਹੱਥ ਹੈ, ਇਹ ਤੋਂ ਵੱਡਾ ਕ੍ਰੈਡਿਟ ਹੋਰ ਮੈਨੂੰ ਕੀ ਚਾਹੀਦਾ? ਤੇ ਮੇਰੇ ਲਈ ਸਭ ਤੋਂ ਵੱਡੀ ਦਾਤ ਉਹੀ ਹੈ ਵੀ ਉਹਨਾਂ ਦਾ ਹੱਥ ਰਵੇ, ਕ੍ਰੈਡਿਟ ਮੇਰੇ ਮਾਡਲਾਂ ਦਾ ਜਿੰਨੇ ਲੈਣਾ ਲਈ ਜਾਓ, ਪਾਈ ਜਾਓ ਫੇਸਬੁੱਕਾਂ ਤੇ। ਕਿਉਂਕਿ ਮੈਂ ਇੱਕ ਵਾਰੀ ਦਸਤਾਰ ਬਣਾਈ ਸੀ ਦੁਨੀਆ ਦੀ ਸਭ ਤੋਂ ਛੋਟੀ, ਸੰਨ 2008-9 ਦੀ ਗੱਲ ਹੈ।
ਬਿਲਕੁਲ, ਮੈਂ ਕੀਤਾ ਸੀ ਕਵਰ ਉਹ ਵੀ।
ਉਸ ਤੋਂ ਬਾਅਦ ਵੀ ਕਈ ਲੋਕਾਂ ਨੇ ਦਾਅਵਾ ਕੀਤਾ ਵੀ ਅਸੀਂ ਵੀ ਬਣਾਤੀ ਜੀ, ਅਸੀਂ ਵੀ ਬਣਾਤੀ, ਪਰ ਜੋ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਵਡਿਆਈ ਦਿੱਤੀ ਹੈ, ਅੱਜ ਵੀ ਗੂਗਲ ਤੇ ਤੁਸੀਂ ਭਰੋਗੇ ਵਰਲਡ ਸਮੋਲੈਸਟ ਟਰਬਨ ਤੇ ਆਪੇ ਪਤਾ ਲੱਗ ਜਾਂਦਾ ਵੀ ਕਿਹਨੇ ਪਹਿਲਾਂ ਬਣਾਇਆ ਸੀ। ਤਾਂ ਇਹ ਗੁਰੂ ਰਾਮਦਾਸ ਪਾਤਸ਼ਾਹ ਨਿਵਾਜਣ ਵਾਲੇ। ਅਸੀਂ ਕਹਿੰਦੇ ਵੀ ਤਰੱਕੀਆਂ ਕਰੋ, ਪਰ ਇਹ ਹੈ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲ ਵਧੀਆ। ਸਿਆਣੇ ਕਹਿੰਦੇ ਵੀ ਕਿਸੇ ਦੀ ਲੀਕ ਨੂੰ ਮਿਟਾਉਣ ਦੀ ਕੋਸ਼ਿਸ਼ ਨਾ ਕਰੋ, ਆਪਣੀ ਇੰਨੀ ਗੂੜ੍ਹੀ ਕਰ ਦੋ ਵੀ ਅਗਲੇ ਦੀ ਘੱਟ ਵਿਖੇ।
ਆਪਣੀ ਲੰਬੀ।
ਤਾਂ ਇਹੋ ਜਿਹੇ ਕੰਮ ਕਰੋ, ਲੱਤਾਂ ਨਾ ਖਿੱਚੋ। ਪੰਜਾਬੀ ਵੈਸੇ ਤੁਹਾਨੂੰ ਪਤਾ ਬੜੇ ਬਦਨਾਮ ਚੱਲ ਰਹੇ, ਤੇ ਵਧੀਆ ਕੰਮ ਕਰੋ।
ਲੇਕਿਨ ਗੁਰਪ੍ਰੀਤ ਜੀ, ਅਕਸਰ ਹੀ ਹਰੇਕ ਬੰਦਾ ਆਪਣਾ ਨੇਮ ਤੇ ਫੇਮ ਲਈ ਕੰਮ ਕਰਦਾ। ਤੁਸੀਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਵੈਲ ਸੈਟਲ ਹੋ, ਕੈਨੇਡਾ ਦੇ ਵਿੱਚ ਸਾਰਾ ਪਰਿਵਾਰ ਸੈਟਲ ਹੋ। ਹੁਣ ਅਗਲਾ ਮਾਡਲ ਕੋਈ ਹੈ ਕਿ ਮੈਂ ਆਹ ਮਾਡਲ ਤਿਆਰ ਕਰਨਾ ਚਾਹੁੰਦਾ ਵਾਂ ਤੇ ਇਹ ਮਾਡਲ ਬਣਾਉਣ ਤੋਂ ਬਾਅਦ ਜਿਹੜਾ ਮੈਨੂੰ ਦਿਲ ਨੂੰ ਸਕੂਨ ਮਿਲੇਗਾ ਕਿ ਹਾਂ, ਮੈਂ ਆਹ ਮਾਡਲ ਤਿਆਰ ਕਰ ਦਿੱਤਾ ਇਸ ਵਾਰ?
ਬਿਲਕੁਲ ਜੀ, ਵੈਸੇ ਤਾਂ ਕੋਈ ਵੀ ਕਲਾਕਾਰ, ਕੋਈ ਚੰਗਾ ਇਨਸਾਨ ਜਿਹੜਾ ਅੱਗੇ ਵਧਣਾ ਚਾਹੁੰਦਾ, ਕਦੇ ਨਹੀਂ ਕਹਿੰਦਾ ਮੇਰਾ ਇਸ ਤੋਂ ਬਾਅਦ ਕੋਈ ਡ੍ਰੀਮ ਨਹੀਂ ਰਹਿ ਜੂਗਾ ਨਾ। ਉਹ ਮੈਨੂੰ ਲੱਗਦਾ ਜੇ ਅਧੂਰਾ ਜਿਹੜਾ ਇਹ ਕਹੇ ਵੀ ਅੱਜ ਤੋਂ ਬਾਅਦ ਮੇਰਾ ਕੋਈ ਡ੍ਰੀਮ ਨਹੀਂਗਾ। ਮਿਹਨਤ ਕਰਦੇ ਰਹਿਣਾ ਚਾਹੀਦਾ, ਤਰੱਕੀ ਮਿਲਦੀ ਰਹਿੰਦੀ ਹੈ, ਪਰਮਾਤਮਾ ਦੀ ਵੀ ਕਿਰਪਾ ਹੁੰਦੀ ਰਹਿੰਦੀ ਹੈ। ਪਰ ਬੜੀ ਜਲਦੀ ਇੱਕ ਬਹੁਤ ਵੱਡਾ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ ਜਿਹੜਾ ਦੁਨੀਆ ਦੇ ਵਿੱਚ ਨਿਵੇਕਲਾ ਹੋਏਗਾ। ਉਹ ਵੀ ਆਸ਼ੀਰਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਹੋਇਆ ਤਾਂ ਤੇ ਉਹ ਰਹਿਣਾ ਹੀ ਰਹਿਣਾ। ਤੇ ਬੜੀ ਜਲਦੀ ਲੈ ਕੇ ਆਵਾਂਗੇ, ਤੁਹਾਡੇ ਸਾਹਮਣੇ ਦਰਸ਼ਕਾਂ ਨਾਲ ਫੇਰ ਅਨਾਉਂਸ ਕਰਾਂਗੇ।
1.5 ਸਾਲ ਪਹਿਲਾਂ ਤੁਹਾਡਾ ਇੱਕ ਇੰਟਰਵਿਊ ਕੀਤਾ ਸੀਗਾ ਮੈਂ, ਉਹ 'ਚ ਤੁਸੀਂ ਇੱਕ ਮੈਨੂੰ ਗੱਲ ਕਹੀ ਸੀ ਕਿ ਮੈਂ ਚਾਹੁੰਦਾ ਕਿ ਇੱਕ ਮਿਊਜ਼ੀਅਮ ਬਣੇ ਇੰਡੀਆ ਦੇ ਵਿੱਚ ਜਿਹਨੂੰ ਲੋਕ ਵੇਖਣ ਵਾਸਤੇ ਆਉਣ ਔਰ ਮੇਰੇ ਘਰ 'ਚ ਪਏ ਜਿੰਨੇ ਰੈਪਲੀਕਾਸ ਆ ਉਹ ਸਾਰੇ ਉੱਥੇ ਸੁਸ਼ੋਭਿਤ ਹੋਣ।
ਹਾਂਜੀ, ਉਹ ਡ੍ਰੀਮ ਹੈਗਾ, ਚਾਹੇ ਉਹ ਪੰਜਾਬ ਦੀ ਧਰਤੀ ਤੇ ਬਣ ਜੇ, ਭਾਰਤ ਦੀ ਕਿਸੇ ਧਰਤੀ ਤੇ ਬਣਦੇ ਜਾਂ ਦੇਸ਼ ਦੁਨੀਆ ਜਿੱਥੇ ਵੀ ਚੈਨਲ 'ਚ, ਅਮਰੀਕਾ, ਕੈਨੇਡਾ, ਇੰਗਲੈਂਡ ਕੋਈ ਸੁਣ ਰਿਹਾ ਤੇ ਜਿਹਦੇ ਵਿੱਚ
ਹਜੇ ਵੀ ਡ੍ਰੀਮ ਹੈ ਉਹ ਵਾਲਾ? ਤੁਸੀਂ ਤੇ ਕੈਨੇਡਾ ਰਹਿੰਦੇ ਹੋ, ਹੁਣ ਤੁਸੀਂ ਤੇ ਕਹਿ ਹੀ ਸਕਦੇ ਹੋ ਕਿ ਯਾਰ ਡਾਲਰ ਪਾ ਲਓ, ਕਰ ਲਈਏ ਕੁਛ।
ਹਾਂ ਦੇਖੋ ਦੇਖੋ, ਹਾਂਜੀ ਦੇਖੋ, ਕਿਉਂਕਿ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤਾਂ ਦੇ ਮਾਡਲ, ਨਾਲ ਇਤਿਹਾਸ ਸਮੁੱਚਾ ਕਿ ਇਹ ਇਹਨਾਂ ਦਾ ਇਤਿਹਾਸ ਕੀ ਹੈ।
2.5 ਸਾਲ ਹੋ ਗਏ ਗੁਰਪ੍ਰੀਤ ਤੁਹਾਨੂੰ ਉੱਥੇ।
ਸਾਡੇ ਬੱਚੇ ਪੰਜਾਬ ਦੇ ਵਿੱਚ ਤੋਂ ਬਾਹਰ ਜਾ ਕੇ ਤਰੱਕੀਆਂ ਬਹੁਤ ਕਰ ਰਹੇ ਹੈ, ਕਿਤੇ ਨਾ ਕਿਤੇ ਸਿੱਖੀ ਤੋਂ ਬਹੁਤ ਜੁੜੇ ਵੀ ਹੋਏ ਆ, ਪਰ ਬੜੇ ਟੁੱਟੇ ਵੀ ਹੋਏ ਆ। ਉਹਨਾਂ ਨੂੰ ਲੋੜ ਹੈ, ਜੇ ਸਾਡੇ ਇਤਿਹਾਸ ਬਾਰੇ ਨਹੀਂ ਪਤਾ ਹੋਊਗਾ ਤੇ ਅਸੀਂ ਅੱਗੇ ਆਪਣੀ ਪਨੀਰੀ ਨੂੰ ਕਿਵੇਂ ਵਧਾਵਾਂਗੇ? ਕਿਤੇ ਵੀ ਕੋਈ ਗੁਰੂ ਕਾ ਪਿਆਰਾ ਸੰਪਰਕ ਕਰਨਾ ਚਾਹਵੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਾਂ ਜਿਸ ਤਰ੍ਹਾਂ।
ਬੜੇ ਦਾਨੀ ਸੱਜਣ ਨੇ ਕੈਨੇਡਾ 'ਚ, ਕਰੋ ਗੱਲ ਕਿਸ
ਨਹੀਂ, ਮੈਂ ਨਹੀਂ ਕਹਿ ਰਿਹਾ ਕਿ ਮੈਨੂੰ ਦਾਨ ਕਰੋ। ਮੈਂ ਕਹਿੰਦਾ ਮੈਂ ਇੱਕ ਕਿਰਤੀ ਇਨਸਾਨ ਹਾਂ, ਮੈਂ ਇੱਕ ਕਲਾਕਾਰ ਹਾਂ, ਮੇਰੇ ਤੋਂ ਆਰਟ ਵਰਕ ਬਣਾਓ, ਜੋ ਵੀ ਹੈਗਾ ਆਪਣਾ ਸੁਸ਼ੋਭਿਤ ਕਰੋ, ਉਹਨਾਂ ਦੀ ਪ੍ਰਾਪਰਟੀ ਰਹੇਗੀ, ਮੈਨੂੰ
ਕਿੰਨੀ ਕੁ ਜਗ੍ਹਾ ਵੈਸੇ ਚਾਹੀਦੀ ਹੈ, ਕਿ ਇੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਤਿਆਰ ਹੋ ਸਕਦਾ?
ਉਹ ਤਾਂ ਡਿਪੈਂਡ ਹੈਗਾ ਕਿ ਸਾਡੇ ਕੋਲ ਇੱਕ 80 ਬਾਈ 80 ਜਾਂ 80 ਬਾਈ 60, 40 ਬਾਈ 40, 40 ਬਾਈ 50।
ਲੱਗਦਾ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਵੇ ਤੇ ਬੈਟਰ ਰਹੂਗਾ, ਲੋਕ ਉੱਥੋਂ ਦਰਸ਼ਨ
ਉਸ ਤਾਂ ਲੱਖਾਂ ਲੋਕ ਦਰਸ਼ਨ ਕਰ ਸਕਦੇ। ਮੈਂ ਤਾਂ ਇੰਨੇ ਸਾਲ ਕਮੇਟੀਆਂ ਦੇ ਨਾਲ ਰਾਬਤਾ ਰਿਹਾ, ਤੁਹਾਨੂੰ ਪਤਾ।
ਮੈਂ ਤਾਂ ਗੱਲ ਹੀ ਨਹੀਂ ਕਰਨਾ ਚਾਹੁੰਦਾ ਉਹਨਾਂ ਦੀ।
ਵੱਡੀਆਂ ਵੱਡੀਆਂ ਕਮੇਟੀਆਂ ਨਾਲ ਰਾਬਤਾ ਰਿਹਾ ਤੇ ਖੀਚਾਤਾਣੀ ਵੀ ਹੁੰਦੀ ਰਹੀ ਹੈ, ਪਰ ਹੁਣ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਸਭ ਦਾ ਭਲਾ ਕਰੋ, ਸਭ ਚੜ੍ਹਦੀ ਕਲਾ 'ਚ ਰਹਿਣ।
ਲੇਕਿਨ ਮੈਂ ਫਿਰ ਤੁਹਾਨੂੰ ਇਹ ਪੁੱਛੂੰਗਾ ਕਿ ਹੁਣ ਤੁਹਾਨੂੰ ਲੱਗਦਾ ਕਿ ਮੈਂ ਆਹ ਚੀਜ਼ਾਂ ਜਿਹੜੀਆਂ ਬਣਾ ਚੁੱਕਾ ਹਾਂ ਤੇ ਇਸ ਤੋਂ ਬਾਅਦ ਮੇਰੀ ਆਹ ਜਿਹੜੀ ਚੀਜ਼ਾਂ ਬਣਾਉਣੀਆਂ ਜ਼ਰੂਰੀ ਆ, ਹੈ ਕੋਈ ਸਥਾਨ?
ਹਾਂਜੀ, ਡਿਊਟੀਆਂ ਆਪਣੇ ਆਪ 'ਚ ਮੈਂ ਹਿਰਦੇ 'ਚ ਸਮਾ ਰੱਖੀਆਂ, ਪਰ ਬੜੀ ਜਲਦੀ ਉਹ ਪ੍ਰੋਜੈਕਟ ਦੇ ਰੂਪ ਦੇ ਵਿੱਚ ਲੈ ਕੇ ਆਵਾਂਗੇ, ਦੇਸ਼ ਦੁਨੀਆ ਦੇ ਸਾਰੀਆਂ ਸੰਗਤਾਂ ਦੇ ਸਾਹਮਣੇ ਲੈ ਕੇ ਆਵਾਂਗੇ। ਉਹਨਾਂ ਦੀਆਂ ਅਸੀਸਾਂ ਤੇ ਗੁਰੂ ਰਾਮਦਾਸ ਦੀ ਕਿਰਪਾ ਤੋਂ ਬਿਨਾਂ ਉਹ ਸੰਭਵ ਨਹੀਂਗਾ। ਹਾਂ, ਮੈਂ ਇਹ ਕਹਿ ਸਕਦਾ ਮੈਂ ਇੱਕ ਕਿਰਤੀ ਆਰਟਿਸਟ ਹਾਂ, ਮੈਂ ਕੋਈ ਬਹੁਤੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਨਹੀਂ ਬਣਾ ਕੇ ਬੈਠਾ, ਮੈਂ ਕਿਰਤ ਕਰਦਾ ਤੇ ਉਹਦੇ ਨਾਲ ਆਪਣਾ ਪਰਿਵਾਰ ਪਾਲਦਾ। ਸਾਰੀ ਦੁਨੀਆ ਜਾਣਦੀ ਹੈ। ਮੈਂ ਲੋਕਾਂ ਤੋਂ ਉਸ ਤਰ੍ਹਾਂ ਪੈਸੇ ਨਹੀਂ ਇਕੱਠੇ ਕਰਦਾ, ਪਰ ਮੈਂ ਮਿਹਨਤ ਕਰਕੇ ਉਹਦੇ ਪੈਸੇ ਲੈਂਦਾ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਦੀ ਕੋਈ ਦੁਨੀਆ 'ਚ ਥਾਂ ਹੋਵੇ, ਕੋਈ ਗੁਰੂ ਕੇ ਪਿਆਰੇ ਅਗਰ ਜਾਗਦੀ ਜ਼ਮੀਰ ਵਾਲੇ ਬਹੁਤ ਬੈਠੇ ਹੈ, ਇਸ ਤਰ੍ਹਾਂ ਦਾ ਉਪਰਾਲਾ ਸੰਪਰਕ ਕਰਨਾ ਚਾਹਣ ਤਾਂ ਮੇਰੀ ਆਈਡੀ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਤੇ ਜਾ ਕੇ ਜਾਂ ਕਿਤੇ ਵੀ ਚੈਨਲ ਦੇ ਮਾਧਿਅਮ ਰਾਹੀਂ ਮੇਰੇ ਨਾਲ ਸੰਪਰਕ ਬਣਾ ਸਕਦੇ ਹੋ ਤੇ ਆਪਾਂ ਜ਼ਰੂਰ ਉਸ ਤੇ ਕੰਮ ਕਰਾਂਗੇ ਤਾਂ ਕਿ ਆਉਣ ਵਾਲੀ ਪੀੜ੍ਹੀ ਦੇ ਵਿੱਚ ਇੱਕ ਦੇ ਲਈ ਇੱਕ ਸਟੱਡੀ ਸੈਂਟਰ ਬਣ ਕੇ ਉਹ ਜਿਹੜਾ ਮਿਊਜ਼ੀਅਮ ਉੱਭਰੇ।
ਬਿਲਕੁਲ ਬਿਲਕੁਲ, ਮਿਊਜ਼ੀਅਮ ਜਿਹੜਾ ਹੈ ਉਹ ਜ਼ਰੂਰ ਬਣਨਾ ਚਾਹੀਦਾ ਹੈ। ਇਹ ਹਮੇਸ਼ਾ ਹੀ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕਹਿੰਦੇ ਰਹੇ ਨੇ, ਕਿਉਂਕਿ ਬਹੁਤ ਵਧੀਆ ਕਲਾ ਜਿਹੜੀ ਸੀਗੀ ਉਹ ਇਹਨਾਂ ਦੀ ਵੇਖਣ ਨੂੰ ਮਿਲੀ ਔਰ ਦੇਸ਼ ਅਤੇ ਵਿਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਹਨਾਂ ਨੂੰ ਪਿਆਰ ਦਿੰਦੇ ਹੋਏ ਵੀ ਨਜ਼ਰ ਆਏ। ਲੇਕਿਨ ਕਹਿੰਦੇ ਨੇ ਕਿ ਦੀਵੇ ਥੱਲੇ ਅੰਧੇਰਾ ਹੁੰਦਾ ਹੈ ਹਮੇਸ਼ਾ ਹੀ। ਕਿਸੇ ਨੂੰ ਵੀ ਆਪਣੇ ਜਦੋਂ ਅਸੀਂ ਦੀਵਾ ਬਾਲਦੇ ਹਾਂ ਤਾਂ ਥੱਲੇ ਥੱਲੇ ਅੰਧੇਰਾ ਰਹਿੰਦਾ ਹੈ। ਸ਼ਾਇਦ ਇਹ ਦੀਪਕ ਦੀ ਲੋ ਜਿਹੜੀ ਸੀਗੀ ਕੈਨੇਡਾ 'ਚ ਜਾ ਕੇ ਲੋਕਾਂ ਨੂੰ ਜ਼ਿਆਦਾ ਨਜ਼ਰ ਆਣੀ ਸੀ, ਸ਼ਾਇਦ ਸਾਡੇ ਦੇਸ਼ ਵਿੱਚ ਨਹੀਂ ਨਜ਼ਰ ਆ ਸਕਦੀ ਸੀ। ਬਹੁਤ ਸਾਰੀਆਂ ਸਭਾ ਸੁਸਾਇਟੀਆਂ ਵੀ ਸਨ ਜੋ ਇਹਨਾਂ ਦੀ ਮਦਦ ਕਰਕੇ ਇਸ ਤਰ੍ਹਾਂ ਦਾ ਉਪਰਾਲਾ ਕਰ ਸਕਦੀ ਨੇ। ਬੇਸ਼ੱਕ ਪਤਿਤ ਪੁਣੇ ਵੱਲ ਅਸੀਂ ਜ਼ਿਆਦਾ ਵੱਧ ਰਹੇ ਹਾਂ, ਉਸ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਜਿਹੜੀ ਨੌਜਵਾਨਾਂ ਨੂੰ ਅਸੀਂ ਕਰ ਸਕਦੇ ਹਾਂ, ਜੇਕਰ ਅਸੀਂ ਆਪਣੇ ਪੁਰਾਤਨ ਵਿਰਸੇ ਨਾਲ ਉਹਨਾਂ ਨਾਲ ਜੁੜਿਆ ਜਾ ਸਕੇ। ਲੇਕਿਨ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਜਿਹੜੇ ਨੇ ਉਹ ਲਗਾਤਾਰ ਹੀ ਇਹ ਵੀ ਕਹਿੰਦੇ ਰਹੇ ਨੇ ਕਿ ਤੁਸੀਂ ਮੈਨੂੰ ਪੈਸਾ ਨਾ ਦਿਓ, ਮੈਨੂੰ ਸਪੇਸ ਲਿਆ ਦਿਓ, ਮੈਂ ਆਪਣੇ ਆਪ ਜਿਹੜੀ ਮਾਡਲਸ ਨੇ ਜਾਂ ਰੈਪਲੀਕਾ ਵਗੈਰਾ ਨੇ ਉਹ ਅਸੀਂ ਤਿਆਰ ਕਰਕੇ ਉੱਥੇ ਸੁਸ਼ੋਭਿਤ ਕਰੀਏ ਤਾਂ ਜੋ ਕਿ ਨੌਜਵਾਨਾਂ ਨੂੰ ਇੱਕ ਸੇਖ ਮਿਲ ਸਕੇ। ਹੁਣ ਵੇਖਣਾ ਹੋਵੇਗਾ ਕਿ ਵਿਦੇਸ਼ ਦੀ ਧਰਤੀ ਤੇ ਬੈਠੇ ਹੋਏ ਲੋਕ ਜਿਹੜੇ ਨੇ ਉਹ ਕਿੰਨੇ ਕੁ ਸੁਦ੍ਰਿੜ ਨਜ਼ਰ ਆਉਂਦੇ ਨੇ ਤੇ ਆਪਣੀ ਕੌਮ ਨੂੰ ਅਤੇ ਖਾਸ ਤੌਰ ਤੇ ਆਪਣੇ ਵਿਰਸੇ ਨੂੰ ਕਿੰਨਾ ਕੁ ਪਿਆਰ ਕਰਦੇ ਨੇ, ਤਾਂ ਜੋ ਕਿ ਇਹ ਜਿਹੜਾ ਉਹਨਾਂ ਦਾ ਸੁਪਨਾ ਹੈ ਇਸ ਨੂੰ ਪੂਰਾ ਕੀਤਾ ਜਾ ਸਕੇ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।